ਮੌਲਵੀ ਮੌਲਾਨਾ ਸਾਜਿਦ ਰਸ਼ੀਦੀ ਨੇ ਸਮਾਜਵਾਦੀ ਪਾਰਟੀ ਦੀ ਸੰਸਦ ਮੈਂਬਰ ਡਿੰਪਲ ਯਾਦਵ ਤੇ ਆਪਣੀਆਂ ਅਪਮਾਨਜਨਕ ਅਤੇ ਔਰਤ ਵਿਰੋਧੀ ਟਿੱਪਣੀਆਂ ਨਾਲ ਭਾਰੀ ਹੰਗਾਮਾ ਮਚਾ ਦਿੱਤਾ ਹੈ। ਮੌਲਵੀ ਵੱਲੋਂ ਸਾਂਸਦ ਡਿੰਪਲ ਯਾਦਵ ਤੇ ਕੀਤੀਆਂ ਟਿੱਪਣੀਆਂ ਦੀ ਬੀਜੇਪੀ ਵੱਲੋਂ ਨਿੰਦਾ ਕੀਤੀ ਜਾ ਰਹੀ ਹੈ ਤੇ ਸੋਮਵਾਰ ਨੂੰ ਕਈ ਭਾਜਪਾ ਸੰਸਦ ਮੈਂਬਰਾਂ ਨੇ ਸੰਸਦ ਦੇ ਬਾਹਰ ਰਸ਼ੀਦੀ ਵਿਰੁੱਧ ਵੱਡੇ ਪੱਧਰ ਤੇ ਵਿਰੋਧ ਪ੍ਰਦਰਸ਼ਨ ਕੀਤੇ, ਪਰ ਰਾਹੁਲ ਗਾਂਧੀ ਵੱਲੋਂ ਹਾਲੇ ਤੱਕ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ ਹੈ। ਪਿਛਲੇ ਹਫ਼ਤੇ ਇੱਕ ਟੈਲੀਵਿਜ਼ਨ ਚੈਨਲ ਬਹਿਸ ਦੌਰਾਨ ਆਲ ਇੰਡੀਆ ਇਮਾਮ ਐਸੋਸੀਏਸ਼ਨ ਦੇ ਪ੍ਰਧਾਨ ਰਸ਼ੀਦੀ ਨੇ ਡਿੰਪਲ ਯਾਦਵ ਦੇ ਸਿਰ ਢੱਕੇ ਬਿਨਾਂ ਮਸਜਿਦ ਜਾਣ ਦੀ ਆਲੋਚਨਾ ਕੀਤੀ। ਉੱਤਰ ਪ੍ਰਦੇਸ਼ ਦੇ ਮੈਨਪੁਰੀ ਤੋਂ ਲੋਕ ਸਭਾ ਮੈਂਬਰ ਸ਼੍ਰੀਮਤੀ ਯਾਦਵ ਨੇ ਇਸ ਮਹੀਨੇ ਦੇ ਸ਼ੁਰੂ ਵਿੱਚ ਦਿੱਲੀ ਦੀ ਇੱਕ ਮਸਜਿਦ ਵਿੱਚ ਆਪਣੇ ਪਤੀ ਅਖਿਲੇਸ਼ ਯਾਦਵ ਅਤੇ ਪਾਰਟੀ ਦੇ ਹੋਰ ਮੈਂਬਰਾਂ ਨਾਲ ਇੱਕ ਮੀਟਿੰਗ ਵਿੱਚ ਮਸਜਿਦ ਵਿੱਚ ਸ਼ਿਰਕਤ ਕੀਤੀ ਸੀ। ਬਹਿਸ ਦੌਰਾਨ ਰਸ਼ੀਦੀ ਨੇ ਡਿੰਪਲ ਯਾਦਵ ਦੀ ਮੀਟਿੰਗ ਦੌਰਾਨ ਸਾੜੀ ਪਹਿਨਣ ਤੇ ਸਿਰ ਢੱਕੇ ਬਿਨਾਂ ਮਸਜਿਦ ਵਿੱਚ ਜਾਣ ਤੇ ਬੇਹੂਦਾ ਟਿੱਪਣੀਆਂ ਕੀਤੀਆਂ। ਉਸ ਨੇ ਇਹ ਵੀ ਕਿਹਾ ਕਿ ਦੂਜੀ ਸੰਸਦ ਮੈਂਬਰ ਇਕਰਾ ਹਸਨ ਦਾ ਸਿਰ ਢੱਕਿਆ ਹੋਇਆ ਏ ਤੇ ਡਿੰਪਲ ਯਾਦਵ ਦਾ ਨਹੀਂ। ਸਮਾਜਵਾਦੀ ਨੇਤਾ ਪ੍ਰਵੇਸ਼ ਯਾਦਵ ਨੇ ਲਖਨਊ ਵਿੱਚ ਰਸ਼ੀਦੀ ਵਿਰੁੱਧ ਪੁਲਿਸ ਸ਼ਿਕਾਇਤ ਦਰਜ ਕਰਵਾਈ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਉਸ ਦੀਆਂ ਟਿੱਪਣੀਆਂ ਸਿਰਫ ਸ਼੍ਰੀਮਤੀ ਯਾਦਵ ਤੇ ਹਮਲਾ ਹੀ ਨਹੀਂ ਸਨ, ਸਗੋਂ ਸਾਰੀਆਂ ਔਰਤਾਂ ਦਾ ਅਪਮਾਨ ਹਨ।